Hello dear students, welcome back to our channel Vishwas Studies. ਤਾਂ ਸਟੂਡੈਂਟਸ, ਅੱਜ ਦੀ ਇਸ ਵੀਡੀਓ ਦੇ ਵਿੱਚ ਬੇਟੇ ਆਪਾਂ 8ਵੀਂ ਜਮਾਤ ਦੇ ਵਿਦਿਆਰਥੀਆਂ ਨੂੰ, ਜੋ ਕਿ NMMS ਤੇ PSTSE ਦਾ ਐਗਜ਼ਾਮ ਦੇਣ ਜਾ ਰਹੇ ਨੇ 4 ਜਨਵਰੀ 2025 ਨੂੰ, ਉਹਨਾਂ ਨੂੰ ਬੇਟੇ OMR sheet ਹੈ ਜਿਹੜੀ ਭਰਨੀ ਸਿਖਾਵਾਂਗੇ। ਠੀਕ ਹੈ ਜੀ? ਤਾਂ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈ, ਤਾਂ ਜੋ ਉੱਥੇ ਤੁਹਾਨੂੰ OMR sheet ਭਰਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਤੇ ਤੁਹਾਡਾ ਪੇਪਰ ਹੈ ਜਿਹੜਾ ਉਹ ਵਧੀਆ ਹੋ ਸਕੇ। ਤਾਂ ਦੇਖੋ ਬੇਟੇ, ਇਸ ਤਰ੍ਹਾਂ ਦੀ OMR sheet ਹੋਏਗੀ। ਸਭ ਤੋਂ ਪਹਿਲਾਂ ਦੇਖੋ ਤੁਸੀਂ ਕੀ ਕਰਨਾ ਹੋਏਗਾ, ਰੋਲ ਨੰਬਰ। ਤੁਸੀਂ ਆਪਣਾ ਰੋਲ ਨੰਬਰ ਦਾ ਪ੍ਰਿੰਟ ਜ਼ਰੂਰ ਲੈ ਕੇ ਜਾਣਾ ਹੈ। ਉੱਥੇ ਬੇਟੇ ਤੁਹਾਡਾ ਰੋਲ ਨੰਬਰ ਲਿਖਿਆ ਹੋਏਗਾ 12 ਡਿਜਿਟਸ ਦਾ, ਠੀਕ ਹੈ, 12 ਅੰਕਾਂ ਦਾ। ਤਾਂ ਤੁਸੀਂ ਜਿਵੇਂ ਜਿਵੇਂ ਤੁਹਾਡਾ ਰੋਲ ਨੰਬਰ ਦਿੱਤਾ ਹੋਇਆ, ਤੁਸੀਂ ਇਹ ਖਾਨਿਆਂ ਦੇ ਵਿੱਚ ਆਪਦਾ ਰੋਲ ਨੰਬਰ ਹੈ ਜਿਹੜਾ ਭਰ ਦੇਣਾ ਹੈ। ਜਿਵੇਂ ਮੰਨ ਲਓ ਤੁਹਾਡੇ ਰੋਲ ਨੰਬਰ ਦਾ ਪਹਿਲਾ ਅੱਖਰ 3 ਹੈ, ਤਾਂ ਇਸ ਤਰ੍ਹਾਂ ਤੁਸੀਂ 3 ਨੂੰ ਫਿਰ ਫਿਲ ਕਰ ਦੋਗੇ। ਅਗਲਾ 2 ਹੈ ਤਾਂ 2 ਨੂੰ, ਅਗਲਾ 9 ਹੈ ਫਿਰ 9 ਤੇ, ਫਿਰ ਅਗਲਾ ਨੰਬਰ 2 ਹੈ ਤਾਂ 2 ਤੇ, 0 ਹੈ ਤਾਂ 0 ਤੇ। ਕਹਿਣ ਦਾ ਮਤਲਬ ਜਿਹੜਾ ਵੀ ਬੇਟੇ ਤੁਸੀਂ ਇੱਥੇ ਅੱਖਰ ਫਿਲ ਕਰੋਗੇ, ਉਹੀ ਅੱਖਰ ਤੁਸੀਂ ਨੀਚੇ ਵਾਲੀ ਜਿਹੜੀ ਰੋ ਹੈਗੀ ਹੈ, ਲਾਈਨ ਹੈਗੀ ਹੈ, ਉਹਦੇ ਵਿੱਚ ਫਿਲ ਕਰੋਗੇ। ਇਸ ਤੋਂ ਬਾਅਦ ਦੂਜੇ ਨੰਬਰ ਤੇ ਬੇਟੇ ਤੁਸੀਂ ਭਰਨਾ ਹੈ ਡੇਟ ਆਫ ਬਰਥ। ਠੀਕ ਹੈ ਜੀ? ਡੇ, ਜਿਵੇਂ ਮੰਨ ਲਓ ਤੁਹਾਡਾ ਬਰਥ ਹੈ 30/6/2005 ਦਾ, ਠੀਕ ਹੈ, ਇਹ ਮੈਂ ਉਦਾਹਰਨ ਦੇ ਰਹੀ ਹਾਂ। ਤਾਂ ਇੱਥੇ ਹੁਣ ਮੈਂ 30 ਭਰਿਆ ਹੈਗਾ, ਤਾਂ ਸਭ ਤੋਂ ਪਹਿਲਾਂ ਤੁਸੀਂ 3 ਤੇ ਫਿਲ ਕਰੋਗੇ, ਫਿਰ 0 ਤੇ, ਫਿਰ ਜਿਹੜਾ ਮਹੀਨਾ ਹੈ 0, ਫਿਰ 6 ਤੇ, ਇਸੇ ਤਰ੍ਹਾਂ ਫਿਰ 2, ਫਿਰ 0, ਫਿਰ 0, ਫਿਰ 5। ਠੀਕ ਹੈ? ਇਸ ਤਰ੍ਹਾਂ ਬੇਟੇ ਤੁਸੀਂ ਆਪਣਾ ਡੇਟ ਆਫ ਬਰਥ ਫਿਲ ਕਰ ਲੈਣਾ ਹੈ ਤੇ ਉਸੇ ਤਰ੍ਹਾਂ ਨੀਚੇ ਜਿਹੜੇ ਗੋਲੇ ਦਿੱਤੇ ਹੋਏ ਆ ਉਹ ਫਿਲ ਕਰਨੇ ਨੇ। ਇਸ ਤੋਂ ਬਾਅਦ ਕੈਟੇਗਰੀ ਤੁਸੀਂ ਭਰ ਦੇਣੀ ਹੈ, ਜਿਵੇਂ ਕਿ ਜਨਰਲ ਦਿੱਤਾ ਹੈ, SC, ST। ਜੇਕਰ ਤੁਸੀਂ ਜਨਰਲ ਦੇ ਵਿਦਿਆਰਥੀ ਹੋ ਤਾਂ ਇਹ ਵਾਲਾ ਗੋਲਾ ਫਿਲ ਕਰਨਾ ਹੈ, SC ਜਾਂ ST ਨਾਲ ਸੰਬੰਧਿਤ ਹੋ ਤਾਂ ਇਹ ਵਾਲੇ ਗੋਲੇ ਫਿਲ ਕਰਨੇ ਹੈ। ਜੇਕਰ ਕੋਈ ਬੱਚਾ ਬੇਟੇ ਫਿਜ਼ੀਕਲੀ ਕੋਈ ਪ੍ਰੋਬਲਮ ਹੈ ਉਸਨੂੰ, ਹੈਂਡੀਕੈਪ ਹੈ, ਤਾਂ ਇਹ ਵਾਲਾ ਗੋਲਾ ਫਿਲ ਕਰਨਾ ਹੈ। ਇਸ ਤੋਂ ਬਾਅਦ ਬੇਟੇ ਤੁਹਾਡਾ ਪੇਪਰ ਹੈ ਜਿਹੜਾ ਸ਼ੁਰੂ ਹੋ ਜਾਵੇਗਾ। 180 ਕੁਐਸਚਨ ਆਉਣੇ ਹੈਗੇ ਹੈ। ਜਿਹੜੇ ਜਿਹੜੇ ਕੁਐਸਚਨ ਦੇ ਆਨਸਰ ਹੋਣਗੇ ਬੇਟੇ, ਉਹੀ ਟਿਕ ਲਾਣੇ ਹੈ। ਠੀਕ ਹੈ? ਇੱਕ ਦੋ ਗੱਲਾਂ ਦਾ ਧਿਆਨ ਰੱਖਣਾ ਹੈਗਾ, ਜਿਵੇਂ ਬੇਟੇ ਜਦੋਂ ਤੁਸੀਂ ਗੋਲਾ ਭਰੋਗੇ, ਜਿਵੇਂ ਇੱਥੇ ਗੋਲਾ ਦਿਖਾਇਆ ਗਿਆ, ਉਹਨੂੰ ਪੂਰੀ ਤਰ੍ਹਾਂ ਭਰਨਾ ਹੈਗਾ। ਠੀਕ ਹੈ ਜੀ? ਜੇਕਰ ਕੋਈ ਗਲਤ ਹੋ ਗਿਆ, ਕੋਈ ਵੀ ਤੁਸੀਂ ਫਲੂਇਡ ਵਗੈਰਾ, ਵਾਈਟਨਰ ਦੀ ਵਰਤੋਂ ਨਹੀਂ ਕਰਨੀ, ਅੱਧ ਪਚੱਧਾ ਗੋਲਾ ਨਹੀਂ ਭਰਨਾ, ਇੱਕ ਲਾਈਨ ਦੇ ਵਿੱਚ ਦੋ ਗੋਲੇ ਨਹੀਂ ਭਰਨੇ, ਕਿਉਂਕਿ ਬੇਟੇ OMR sheet ਹੈ, ਠੀਕ ਹੈ, ਇਹ ਮਸ਼ੀਨ ਦੇ ਰਾਹੀਂ ਸ਼ੀਟ ਚੈੱਕ ਹੋਣੀ ਹੈ ਤੇ ਤੁਸੀਂ ਪੂਰੇ ਧਿਆਨ ਨਾਲ ਹੀ ਬਬਲ ਹੈ ਜਿਹੜੇ ਗੋਲੇ ਫਿਲ ਕਰਨੇ ਨੇ। ਫਿਰ ਬੇਟੇ ਇਸ ਤੋਂ ਬਾਅਦ ਜ਼ਿਆਦਾਤਰ ਬੱਚੇ ਕੀ ਕਰਦੇ ਨੇ, ਕੁਐਸਚਨ ਮਾਰਕ ਜੋ ਕੁਐਸਚਨ ਪੇਪਰ ਦਿੱਤਾ ਹੁੰਦਾ ਉਹ 'ਤੇ ਆਨਸਰ ਟਿਕ ਕਰਦੇ ਰਹਿੰਦੇ ਆ ਤੇ ਬਾਅਦ 'ਚ ਜਦੋਂ ਸਮਾਂ ਘੱਟ ਰਹਿ ਜਾਂਦਾ ਤੇ ਕਾਹਲੀ ਦੇ ਵਿੱਚ ਇਹ ਗੋਲਿਆਂ ਨੂੰ ਫਿਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਬੇਟੇ ਤੁਸੀਂ ਕਰਨਾ ਇਹ ਹੈ ਕਿ ਪੰਜ ਕੁ ਪ੍ਰਸ਼ਨ ਹੱਲ ਕਰਕੇ ਨਾਲ ਦੀ ਨਾਲ ਗੋਲੇ ਆ ਜਿਹੜੇ ਉਹ ਫਿਲ ਕਰੀ ਜਾਣੇ ਆ। ਇਹਦੇ ਨਾਲ ਕੀ ਹੋਏਗਾ, ਤੁਹਾਨੂੰ ਕਨਫਿਊਜ਼ਨ ਵੀ ਨਹੀਂ ਹੋਏਗੀ ਤੇ ਤੁਹਾਡੇ ਕਾਹਲ ਦੇ ਵਿੱਚ ਜਿਹੜੇ ਗੋਲੇ ਆ ਉਹ ਸਹੀ ਭਰੇ ਜਾਣਗੇ, ਖਰਾਬ ਵੀ ਨਹੀਂ ਹੋਣਗੇ। ਠੀਕ ਹੈ ਜੀ। ਤੇ ਐਂਡ ਤੇ ਬੇਟੇ ਇਹ ਦੋ ਚੀਜ਼ਾਂ ਦਾ ਵੀ ਧਿਆਨ ਰੱਖਣਾ ਹੈ। ਇੱਕ ਸਾਈਡ ਤੁਹਾਨੂੰ ਦਿੱਤਾ ਹੋਇਆ ਹੈ ਇਨਵਿਜ਼ੀਲੇਟਰਸ ਫੁੱਲ ਸਿਗਨੇਚਰ, ਨਿਗਰਾਨ ਦੇ ਪੂਰੇ ਦਸਤਖਤ। ਇਨਵਿਜ਼ੀਲੇਟਰ ਕੌਣ ਹੈ ਬੇਟੇ? ਜਿਹਦੀ ਡਿਊਟੀ, ਜਿਹੜੇ ਵੀ ਟੀਚਰ ਦੀ ਡਿਊਟੀ ਤੁਹਾਡੇ ਰੂਮ ਦੇ ਵਿੱਚ ਜਿੱਥੇ ਤੁਸੀਂ ਪੇਪਰ ਦੋਗੇ ਉੱਥੇ ਲੱਗੀ ਹੋਏਗੀ, ਉਹ ਇੱਥੇ ਆਪਦੇ ਸਿਗਨੇਚਰ ਹੈ ਜਿਹੜੇ ਉਹ ਕਰੇਗਾ। ਠੀਕ ਹੈ, ਇੱਥੇ ਤੁਸੀਂ ਆਪਦੇ ਸਿਗਨੇਚਰ ਨਹੀਂ ਕਰਨੇ ਬੇਟੇ, ਇੱਥੇ ਜਿਸ ਵੀ ਟੀਚਰ ਦੀ ਡਿਊਟੀ ਤੁਹਾਡੇ ਰੂਮ ਵਿੱਚ ਹੋਏਗੀ, ਉਹੀ ਇੱਥੇ ਸਿਗਨੇਚਰ ਕਰੇਗਾ। ਦੂਜੀ ਸਾਈਡ ਕੀ ਹੈ ਬੇਟੇ? ਵਿਦਿਆਰਥੀ ਦੇ ਪੂਰੇ ਦਸਤਖਤ। ਤੇ ਇੱਥੇ ਕੀ ਹੋਏਗਾ? ਜੋ ਵਿਦਿਆਰਥੀ ਹੈ ਬੇਟੇ, ਉਹ ਦਸਤਖਤ ਕਰੇਗਾ। ਠੀਕ ਹੈ, ਮਤਲਬ ਕਿ ਤੁਸੀਂ ਦਸਤਖਤ ਕਰੋਗੇ ਇੱਥੇ, ਆਪਦੇ ਸਾਈਨ ਹੈ ਜਿਹੜੇ ਜਿਵੇਂ ਵੀ ਤੁਸੀਂ ਕਰਦੇ ਹੋ ਉਹ ਕਰਨੇ ਨੇ। ਤਾਂ ਇਹ OMR sheet ਨੂੰ ਬੇਟੇ ਧਿਆਨ ਨਾਲ ਭਰਨਾ ਹੈ। ਇਹੀ ਸ਼ੀਟ ਜੋ 10ਵੀਂ ਜਮਾਤ ਦੇ ਵਿਦਿਆਰਥੀ ਆ, ਜੋ PSTSE ਦਾ ਐਗਜ਼ਾਮ ਦੇਣ ਜਾ ਰਹੇ ਨੇ, ਉਹਨਾਂ ਲਈ ਵੀ ਸੇਮ ਹੀ ਹੈ। ਸੋ ਦੋਵੇਂ ਹੀ ਵਿਦਿਆਰਥੀਆਂ ਦੇ ਲਈ ਇਹ ਵੀਡੀਓ ਹੈ ਜਿਹੜੀ ਮਹੱਤਵਪੂਰਨ ਹੈ। ਤੁਸੀਂ ਪੇਪਰ ਤੋਂ ਪਹਿਲਾਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈਗਾ, ਤਾਂ ਜੋ OMR sheet ਜੇਕਰ ਸਹੀ ਫਿਲ ਕੀਤੀ ਹੋਏਗੀ, ਫਿਰ ਹੀ ਤੁਹਾਡਾ ਜਿਹੜਾ ਰਿਜ਼ਲਟ ਹੈ ਉਹ ਆਏਗਾ ਬੇਟੇ। ਜੇ OMR sheet ਦੇ ਵਿੱਚ ਕੋਈ ਕਮੀ ਰਹਿ ਗਈ ਤੇ ਫਿਰ ਤੁਹਾਡਾ ਰਿਜ਼ਲਟ ਹੈ ਜਿਹੜਾ ਉਹ ਕੈਂਸਲ ਵੀ ਹੋ ਸਕਦਾ ਹੈ। ਤਾਂ ਆਲ ਦਾ ਬੈਸਟ ਬੇਟੇ, ਵਧੀਆ ਵਧੀਆ ਪੇਪਰ ਕਰਕੇ ਆਈਓ ਤੁਸੀਂ। ਇਸ ਵੀਡੀਓ ਦੇ ਵਿੱਚ ਇੰਨਾ ਹੀ।
ਸ਼ੁਕਰੀਆ।
ਸ਼ੁਕਰੀਆ।